ਪਰ ਦੇ ਵਿੱਚ ਅਜੇ ਦੇਸ਼ ਦੀ ਆਜ਼ਾਦੀ ਦਾ 78ਵਾਂ ਦਿਨ ਮਨਾਇਆ ਜਾ ਰਿਹਾ ਵਾ ਬਹੁਤ ਸਾਰੀਆਂ ਸ਼ਹੀਦੀਆਂ ਦੇ ਕੇ ਇਹ ਦਿਨ ਪ੍ਰਾਪਤ ਹੋਇਆ ਸਾਨੂੰ ਅੱਜ ਸਿਵਲ ਹਸਪਤਾਲ ਨਕੋਦਰ ਦੇ ਵਿੱਚ ਮੌਜੂਦਾਂ ਲੁਆਇੰਟ ਕਲੱਬ ਗ੍ਰੇਟਰ ਵਲੋ ਜਿਹੜਾ ਇੱਥੇ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਵਾ ਇੱਕ ਵਧੀਆ ਪ੍ਰਾਲਾ ਕਵਾਂਗੇ ਕਿਉਂਕਿ ਨਕੋਦਰ ਦੇ ਸਿਵਲ ਹਸਪਤਾਲ ਦੇ ਵਿੱਚ ਖੂਨ ਦੀ ਕਮੀ ਆ ਇਹ ਇਹਨਾਂ ਨੇ ਬਾਹਰ ਵੀ ਲਾ ਕੇ ਲਿਖ ਕੇ ਲਾਇਆ ਹੋਇਆ ਵਾ ਉਸ ਤਰ੍ਹਾਂ ਚ ਸਾਡੇ ਨਾਲ ਸੱਜਣ ਨੇ ਗੱਲਬਾਤ ਕਰਾਂਗੇ ਸਤ ਸ੍ਰੀ ਅਕਾਲ ਜੀ ਸਾਰੇ ਦੇਸ਼ ਵਾਸੀਆਂ ਨੂੰ ਪਹਿਲਾਂ ਤਾਂ ਆਜ਼ਾਦੀ ਦੀਆਂ ਬਹੁਤ-ਬਹੁਤ ਵਧਾਈਆਂ ਤੇ ਤੁਹਾਨੂੰ ਪਤਾ ਹੀ ਆ ਬੀ ਨਕੋਦਰ ਲਾਇਓਂਸ ਕਲੱਬ ਨਕੋਦਰ ਗ੍ਰੇਟਰ ਹਮੇਸ਼ਾ ਹੀ ਸੇਵਾ 'ਚ ਤਿਆਰ ਰਹਿੰਦਾ ਹੈ ਜੀ ਤੇ ਤੇ ਅੱਜ ਖੂਨਦਾਨ ਕੈਂਪ ਲਗਾ ਰਹੇ ਬਹੁਤ ਵਧੀਆ ਚੱਲ ਰਿਹਾ ਹੈ ਜੀ ਬਹੁਤ ਬਹੁਤ ਬਧਾਈਆਂ ਸਾਰੀ 15 ਅਗਸਤ ਤੇ ਤੁਸੀਂ ਕਿਉਂ ਸੋਚਿਆ 15 ਅਗਸਤ ਨੂੰ ਆਏ ਜਲਵਾ ਇਹ ਇੱਕ ਦਿਨ ਹੁੰਦਾ ਹੀ ਕੋਈ ਇਵੈਂਟ ਰੱਖਣਾ ਹੁੰਦਾ ਸੀ ਜੀ ਲਾਇਰਜ਼ ਕਲੱਬ ਗ੍ਰੇਟਰ ਵੱਲੋਂ ਇੱਥੇ ਇੱਕ ਖੂਨਦਾਰ ਕੈਂਪ ਲਗਾਇਆ ਗਿਆ ਜਿਹੜਾ ਕਿ ਦੋ ਦੋਰੇ ਕੰਮ ਮਕਸਦ ਕਰਦਾ ਇੱਕ ਤਾਂ ਇਹਨਾਂ ਨੂੰ ਬਹੁਤ ਜ਼ਰੂਰ ਸੀ ਇੱਕ ਸਾਡੇ ਆਜ਼ਾਦੀ ਦਾ ਦਿਨ ਸੀ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਬਹੁਤ ਬਹੁਤ ਸ਼ੁਕਰੀਆ ਸਰ ਸਰ 15 ਅਗਸਤ ਦੇ ਸੜੇ ਤੇ ਸਾਰੇ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ 78ਵੇਂ ਗਣਤੰਤਰ ਦਿਵਸ ਦੀ ਬਹੁਤ-ਬਹੁਤ ਮੁਬਾਰਕਾਂ ਤੇ ਸਾਡਾ ਲਾਇਓਂਸ ਕਲੱਬ ਨਗੋਦਰ ਗੇਟਰ ਜਿਹੜਾ ਆ ਪਿਛਲੇ ਕਈ ਸਾਲਾਂ ਤੋਂ ਹਰ 15 ਅਗਸਤ ਤੇ ਕੈਂਪ ਲਾਂਦਾ ਆ ਤੇ ਇਸ ਵਾਰੀ ਵੀ ਅਸੀਂ ਕੰਟਰਗਸ ਨੂੰ ਇੱਕ ਆਜ਼ਾਦੀ ਦੇ ਦਿਵਸ ਨੂੰ ਵਧੀਆ ਤਰੀਕੇ ਨਾਲ ਮਨਾਉਣ ਲਈ ਅਸੀਂ ਅੱਜ ਕੈਂਪ ਲਾਇਆ ਆ ਇਹਦੇ ਵਿੱਚ ਕੁਝ ਐਨਸੀਸੀ ਕੈਡੀਟਸ ਵੱਖਰੇ ਵੱਖਰੇ ਸ਼ਹਿਰ ਦੇ ਲੋਕੀ ਉਹਨਾਂ ਨੇ ਹਿੱਸਾ ਲਿਆ ਤਾਂ ਅਸੀਂ 20 ਤੋਂ 25 ਯੂਨਿਟ ਜਿਹੜੇ ਆ ਉਹ ਬਲੱਡ ਦੇ ਇੱਥੇ ਡੋਨੇਟ ਕੀਤੇ ਆ ਤਾਂ ਅੱਜ ਦਾ ਦਿਹਾੜਾ ਅਸੀਂ ਇਸ ਕਰਕੇ ਵੀ ਅਸੀਂ ਜਿਆਦਾ ਮਹੱਤਵ ਦਾ ਨਾ ਮਨਾਣੇ ਚਾਹਨੇ ਆ ਕਿਉਂਕਿ ਜਿਹੜਾ ਸਾਡਾ ਦੇਸ਼ ਹੈ ਉਹਦੇ ਵਿੱਚ ਅੱਜ ਆਉਣ ਵਾਲੇ ਸਮੇਂ ਤੇ ਨੌਜਵਾਨਾਂ ਨੂੰ ਇਹ ਬਹੁਤ ਜ਼ਰੂਰਤ ਹੈ ਕਿ ਉਹ ਆਪਣਾ ਬਲੱਡ ਡੋਨੇਟ ਕਰਨ ਕਿਉਂਕਿ ਸਾਡੇ ਦੇਸ਼ ਵਿੱਚ ਜਿੰਨੇ ਵੀ ਪੇਸ਼ੈਂਟਸ ਹੁੰਦੇ ਆ ਸਿਵਲ ਹਸਪਤਾਲ ਚ ਮੋਸਟਲੀ ਗਰੀਬ ਲੋਕੀ ਆਂਦੇ ਆ ਉਹਨਾਂ ਨੂੰ ਬਲੱਡਸ ਦੀ ਸਭ ਤੋਂ ਜ਼ਿਆਦਾ ਲੋੜ ਹੁੰਦੀ ਆ ਤਾਂ ਜਦੋਂ ਅਸੀਂ ਸਿਵਲ ਹਸਪਤਾਲ ਚ ਬਲੱਡ ਡੋਨੇਟ ਕਰਾਂਗੇ ਤਾਂ ਉਹਨਾਂ ਨੂੰ ਬਲੱਡ ਜਿਹੜਾ ਆ ਬੜਾ ਸੌਖੇ ਤਰੀਕੇ ਨਾਲ ਮਿਲੂਗਾ ਤਾਂ ਉਹ ਆਪਣਾ ਆਪਣੀ ਜ਼ਿੰਦਗੀ ਜਿਹੜੀ ਆ ਉਹ ਸੁਚਾਰੂ ਰੂਮ ਚ ਚਲਾ ਸਕਣਗੇ ਬਹੁਤ ਬਹੁਤ ਸ਼ੁਕਰੀਆ ਜੀ ਦਾ ਸਾਡੇ ਨਾਲ ਹਾਂਜੀ ਸਰ ਮੈਂ ਜ਼ੋਨ ਚੇਅਰ ਪਰਸਨ ਰਜੇਸ਼ ਪੱਲਾ ਲਾਂਚ ਕਲਬ ਨਗੋਦਾ ਗ੍ਰੇਟਰ ਤੋਂ ਸਮਸਤ ਦੇਸ਼ ਵਾਸੀਆਂ ਨੂੰ 78ਵੇਂ ਆਜ਼ਾਦੀ ਦਿਵਸ ਦੀਆਂ ਅਨੇਕ ਨੇਕ ਸ਼ੁਭਕਾਮਨਾਵਾਂ ਦਿੰਦਾ ਹਾਂ ਅਤੇ ਇਹ ਆਸ ਕਰਦਾ ਹਾਂ ਕਿ ਇੰਨੀ ਸਾਡੀ ਜਿਹੜੀ ਫਲਵਾੜੀ ਹੈਗੀ ਆ ਇਹ ਸਜੀਪ ਔਰ ਭਰੀ ਰਵੇ ਔਰ ਜਿਦਾਂ ਕਿ ਜੋਸ਼ੀ ਸਾਹਿਬ ਨੇ ਦੱਸਿਆ ਹੈ ਕਿ ਅੱਜ ਅਸੀਂ ਆਪਣਾ ਇਹ ਉਪਰਾਲਾ ਕੀਤਾ ਹੈ ਕਿ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ ਇਹ ਸਾਡਾ ਇੱਕ ਪਰਮਨੈਂਟ ਪ੍ਰੋਜੈਕਟ ਹੈ ਪਹਰ ਸਾਲ ਅਸੀਂ ਇਹ ਕੈਂਪੇਨਜ ਲਗਾਨੇ ਆਂ ਔਰ ਇਹ ਕੈਂਪੇਸੀ ਇਸ ਵਾਰ ਜਿਹੜਾ ਹੈਗਾ ਸਿਵਲ ਹਸਪੀਟਲ ਵਿੱਚ ਲਗਾਇਆ ਹੈ ਜਿਹਦੇ ਵਿੱਚ 20 ਤੋਂ 25 ਯੂਨਿਟ ਅਸੀਂ ਬਲੱਡ ਦੇ ਦੇ ਚੁਕੇ ਆਂ ਔਰ ਆਸ ਕਰਦੇ ਆਂ ਕਿ ਹੋਰ ਵੀ ਜਿੰਦਾ ਵੌਲੰਟੀਅਰ ਆ ਰਹੇ ਆ ਅਸੀਂ ਹੋਰ ਵੀ ਇਹਦੇ ਵਿੱਚ ਜਿਹੜੇ ਹੈਗੇ ਯੂਨਿਟ ਦਵਾਂਗੇ ਔਰ ਇਹਦੇ ਵਿੱਚ ਇੱਕ ਹੋਰ ਵੀ ਸੁਣ ਗੱਲ ਸਾਂ ਕਿ ਸਿਰਫ ਬਲੱਡ ਡੋਨੇਸ਼ਨ ਨਹੀਂ ਕੀਤਾ ਇਹਦੇ ਵਿੱਚ ਅਸੀਂ ਜਿਹੜੇ ਹੈ ਪੇਸ਼ੈਂਟ ਹਸਪੀਟਲ ਦੇ ਵਿੱਚ ਐਡਮਿਟ ਹੈਗੇ ਆ ਉਹਨਾਂ ਦੇ ਨਾਲ ਵੀ ਅਸੀਂ ਅੱਜ ਉਹਨਾਂ ਨੂੰ ਫਰੂਟ ਵੀ ਡਿਸਟ੍ਰੀਬਿਊਟ ਕੀਤਾ ਹੈ ਫਾਇਲ ਡਿਸਟ੍ਰੀਬਿਊਟ ਕੀਤੇ ਹੈ ਔਰ ਉਹਨਾਂ ਦੇ ਨਾਲ ਵੀ ਅਸੀਂ ਇਹ ਜਿਹੇ ਆਪਣੀ ਖੁਸ਼ੀ ਸਾਂਝੀ ਕੀਤੀ ਹੈ ਔਰ ਉਹਨਾਂ ਦੇ ਜਲਦੀ ਠੀਕ ਹੋਣ ਦੀ ਅਸੀਂ ਕਾਮਨਾ ਵੀ ਕੀਤੀ ਹੈ ਜੈ ਤਾਂ ਬਹੁਤ ਵਧੀਆ ਪ੍ਰੋਗਰਾਮ ਕਹਾਂਗੇ ਜੀ ਅੱਜ 15 ਅਗਸਤ ਦੇ ਦਿਨ ਮੇਰੇ ਵੀਰ ਨੇ ਨਾਲ-ਨਾਲ ਦੇਖੋ ਕਰ ਲ ਇੱਕ ਐਨਸੀਸੀ ਤੋਂ ਹਾਂਜੀ ਕੀ ਨਾਮ ਤੇ ਮੇਰਾ ਨਾਮ ਖੁਸ਼ਾਂਤ ਜੀ ਆਈ ਬਲੱਡ ਹਾਂਜੀ ਮੈਂ ਸੈਕੰਡ ਟਾਈਮ ਬਲੱਡ ਡੋਨੇਟ ਕੀਤਾ ਸੈਕੰਡ ਹਾਂਜੀ ਅੱਛਾ ਜੀ ਇਸ ਤੋਂ ਪਹਿਲੇ ਇੱਕ ਵਾਰ ਹੀ ਹਾਂਜੀ ਮੈਂ ਇੱਕ ਵਾਰੀ ਪਹਿਲਾਂ ਵੀ ਕੀਤਾ ਇੱਕ ਵਾਰੀ ਹੁਣ ਕੀਤਾ ਸੈਕੰਡ ਟਾਈਮ ਹਾਂਜੀ ਕੀ ਮੈਸੇਜ ਦੇਣਾ ਚਾਹੋਗੇ ਬਿਲ ਜੀ ਸਰ ਅਸੀਂ ਇਹੀ ਮੈਸੇਜ ਦਿੰਨੇ ਵਾਦ ਤੋਂ ਵਾਦ ਬਲੱਡ ਡੋਨੇਟ ਕਰੋ ਜਿਹੜੇ ਗਰੀਬ ਆ ਉਹਨਾਂ ਨੂੰ ਹੈਲਪ ਹੋਊਗੀ ਜੀ ਮੁੜ ਕੇ ਜਿਨ੍ਹਾਂ ਨੂੰ ਲੋੜ ਆ ਉਹਨਾਂ ਦੀ ਹੈਲਪ ਹੋਊਗੀ ਤੇ ਕਿਸੇ ਨੂੰ ਬਲੱਡ ਡੋਨੇਟ ਦੀ ਕਰਨ ਮਤਲਬ ਸਭ ਨੂੰ ਕਰਨਾ ਚਾਹੀਦਾ ਕਿਸਨੂੰ ਇਹ ਨਾ ਬੇਬੀ ਬਲੱਡ ਨਹੀਂ ਮਿਲਿਆ ਜੀ ਮਾੜੀ ਗੜੀ ਸਭ ਨੂੰ ਬਲੱਡ ਮਿਲੇ ਬਿਲਕੁਲ ਜੀ ਬਹੁਤ ਅੱਛਾ ਕਹਿਣਾ ਜੀ ਕੀ ਨਾ ਜੀ ਤੇ ਮੇਰਾ ਹਰਸ਼ਦੀਪ ਸਿੰਘ ਜੀ ਕਿੰਨੀ ਵਾਰ ਬਗੜਾ ਦਸਾਂ ਕਰੇ ਇਹ ਮੇਰੇ ਪਹਿਲੀ ਵਾਰ ਹੀ ਆਈ ਪਹਿਲੀ ਵਾਰ ਜੀ ਕਲੈਪਿੰਗ ਦੇ ਨਾਂ ਤੇ ਜੀ ਜਿਹੜਾ ਹੋ ਰਹਾ ਹੈ ਕੀ ਕਹਿਣਾ ਚਾਹੋਗੇ ਅੱਜ ਇਸ ਮੌਕੇ ਜੀ ਸਾਰਿਆਂ ਨੂੰ 15 ਅਗਸਤ ਦੇ ਦਿਵਸ ਤੇ ਬਲੱਡ ਡੋਨੇਟ ਕਰਨਾ ਚਾਹੀਦਾ ਜੀ ਜੀ ਕਿਹੜੀ ਜਗ੍ਹਾ ਤੋਂ ਜੀ ਦੋਹਿਆਂ ਖਾਸ ਤੋਂ ਦੋਹਿਆਂ ਖਾਸ ਤੋਂ ਤੋ ਬਹੁਤ ਬਹੁਤ ਸ਼ੁਕਰੀਆ ਜੀ ਹਰਪਾਲ ਜੀ ਇੱਕ ਮਿੰਟ ਆਹੋਗੇ ਸਾਡੇ ਕੋਲ ਇੱਕ ਮਿੰਟ ਲਮਾਂਗਾ ਤੁਹਾਡਾ ਮੈਂ ਜ਼ਰੂਰ ਕਿਉਂਕਿ ਸਿਵਲ ਹਸਪਤਾਲ ਦੇ ਵਿੱਚ ਅਕਸਰ ਲਿਖਿਆ ਹੁੰਦਾ ਕਿ ਬਲੱਡ ਦੀ ਕਮੀ ਹੈ ਪਹਿਲੇ ਤਾਂ ਆਪਾਂ ਇਹ ਗੱਲਬਾਤ ਕਰੀਏ ਕਿ ਬਲੱਡ ਦੀ ਕਮੀ ਹੈ ਸਿਵਲ ਹਸਪਤਾਲ ਦੇ ਵਿੱਚ ਨਹੀਂ ਸਰ ਬਲੱਡ ਦੀ ਕਮੀ ਹੁੰਦੀ ਆ ਬਟ ਇਹ ਹੁੰਦਾ ਕਿ ਜਦੋਂ ਕਿਸੇ ਡੋਨਰ ਨੂੰ ਪੇਸ਼ੈਂਟ ਨੂੰ ਬਲੱਡ ਦੀ ਲੋੜ ਹੁੰਦੀ ਆ ਇਹ ਨਹੀਂ ਪਤਾ ਹੁੰਦਾ ਕਿ ਉਹਨੂੰ ਬਲੱਡ ਗਰੁੱਪ ਕਿਹੜਾ ਚਾਹੀਦਾ ਆ ਜਿਸ ਤਰ੍ਹਾਂ ਮੈਨੂੰ ਹੁਣੇ ਫੋਨ ਆਇਆ ਸੀ ਕਿ ਸਾਨੂੰ AB ਨੈਗੇਟਿਵ ਬਲੱਡ ਚਾਹੀਦਾ ਸਾਡੇ ਕੋਲ ਇਸ ਟਾਈਮ 70 ਯੂਨਟ ਪਏ ਆ ਬਟ ਲੋਕਾਂ 'ਚ ਮਤ ਹੋ ਜਾਂਦੀ ਹੈ ਕਿ ਉੱਥੋਂ ਬਲੱਡ ਨਹੀਂ ਮਿਲਦਾ ਬਾਕੀ ਬਾਬੇ ਨਾਨਕ ਦੀ ਕਿਰਪਾ ਹੈ ਕਿ ਸਾਡ ਤੁਸੀਂ ਕਦੀ ਨਿਊਜ਼ਪੇਪਰ 'ਚ ਜਾ ਨਹੀਂ ਸੁਣਿਆ ਹੋਵੇਗਾ ਕਿ ਨਕੋਦਰ ਸਿਵਲ ਦੇ ਬਲੱਡ ਬੈਂਕ 'ਚੋਂ ਕਦੀ ਕਿਸੇ ਨੂੰ ਬਲੱਡ ਨਹੀਂ ਮਿਲਿਆ ਜਾਂ ਬਲੱਡ ਦੇ ਕਾਰਨ ਕਿਸੇ ਪੇਸ਼ੈਂਟ ਦੀ ਜਾਨ ਗਈ ਆ ਸਰ ਜਿਹੜੀਆਂ ਸੰਸਥਾਵਾਂ ਮੌਕੇ ਬਮੌਕੇ ਜਿੱਦਾਂ ਜੇ ਲਾਇਆ ਕਾ ਕੈਂਪ ਇਹ ਹੈਲਪ ਕਰਦੀਆਂ ਰਹਿੰਦੀਆਂ ਸਿਵਲ ਹਸਪਤਾਲ ਦੀ ਸਰ ਅਸੀਂ ਇਹਨਾਂ ਦੇ ਬਹੁਤ-ਬਹੁਤ ਧੰਨਵਾਦ ਆ ਲਾਇਨਸ ਕਲੱਬ ਦੇ ਤੇ ਪੂਰਾ ਜਿਹੜਾ ਨਕੌਦਰ ਦੀ ਤਹਿਸੀਲ ਆ ਇਹਨਾਂ ਦੇ ਸਿਰ ਤੇ ਅਸੀਂ ਬਲੱਡ ਬੈਂਕ ਆਪਣਾ ਚਲਾ ਰਹੇ ਹਾਂ ਜੀ ਬਹੁਤ ਵੱਡੀ ਗੱਲ ਕਹੀ ਜੀ ਇਹਨਾਂ ਨੇ ਕਹਿੰਦੇ ਜਿਹੜੀ ਨਕੋਦਰ ਦੀ ਤਹਿਸੀਲ ਆ ਉਹਨਾਂ ਦੇ ਸਿਰ ਤੇ ਜਿਹੜਾ ਨਕੋਦਰ ਦਾ ਬਲੱਡ ਬੈਂਕ ਜਿਹੜਾ ਸਿਵਲ ਹਸਪਤਾਲ ਦਾ ਚਰਾਰਾ ਆ ਤਸਵੀਰਾਂ 'ਚ ਤੁਹਾਨੂੰ ਦਿਖਾ ਦਿਆ ਰਹੀ ਸੀ ਲੁਆਇੰਸ ਕਲੱਬ ਨਕੋਦਰ ਗ੍ਰੇਟਰ ਵੱਲੋਂ 15 ਅਗਸਤ ਦੇ ਮੌਕੇ ਤੇ ਇੱਥੇ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਵਾ ਬਲੱਡ ਕੈਂਪ ਲਗਾਇਆ ਗਿਆ ਵਾ ਜਿਸ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੇ ਹਿੱਸਾ ਲਿਆ ਇਹ ਮੇਰੇ ਵੀਰਾਂ ਇਹਨਾਂ ਨੇ ਪਹਿਲੀ ਵਾਰ ਹਿੱਸਾ ਲਿਆ ਇਧਰ ਮੇਰੇ ਵੀਰਾਂ ਇਹਨਾਂ ਨੇ ਦੋ ਵਾਰ ਹਿੱਸਾ ਲਿਆ ਬਲੱਡ ਜਿਹੜਾ ਜਿਹੜਾ ਖੂਨਦਾਨ ਹਰ ਇੱਕ ਨੂੰ ਕਰਨਾ ਚਾਹੀਦਾ ਇੱਕ ਦਾ ਇੱਕ ਇੱਕ ਕਤਰਾ ਕਈਆਂ ਦੀਆਂ ਜ਼ਿੰਦਗੀਆਂ ਬਚਾ ਸਕਦਾ ਹੈ ਕੈਮਰਾ ਪ੍ਰਸੰਦ ਸੁਮਿਤ ਢਿੰਗੜਾ ਦੇ ਨਾਲ ਸ਼ਸ਼ੀਲ ਢਿੰਗੜਾ ਇਕਤਾ ਲੈਰ ਨਿਕੋਦਰ